ਦੇ ਵਿੱਚ ਇੱਕ ਕਥੀ ਹੋਈ ਹੈ ਜੀ ਉਹਦੇ ਸੰਬੰਧ ਕੀ ਹੋ ਰਹੀ ਹੈ ਜਿਹੜੀ ਆਪਣੇ ਕਦੇ ਨਾਮ ਸਤਾਬ ਅਤੇ ਐਡੀਸਪੀ 1 ਨਾ ਨੂੰ ਮਗਰਾ ਸਾਤੇ ਸਾਤੇ ਸਟੇ ਮੌਜ ਮਾਰ ਰਿਹਾ ਨਾ ਦੀ ਟੀਮ ਨੇ ਰਿਕਵਰੀ ਕੀਤੀ ਹੈ ਇੱਕ ਹੋਰ ਪੈਕਟ ਦਾ ਜੋ ਸੀ ਉਹਨੂੰ ਫੜਿਆ ਸੀ ਉਹਨੂੰ ਖਾਬੂ ਦੇ ਖਿਲਾਫ ਐਫਆਈਆ ਨੰਬਰ 40 ਇੰਟਰਸੈਕਸ਼ਨ 202 310 2 ਉਹ 312 2 ਦੇ ਪੀਐਨਐਸ ਦੇ ਵਿੱਚ ਜਿਹੜਾ ਆਪਣਾ ਕਥੀ ਹੋਈ ਸੀ ਕਿਹੜੇ ਨਮੀਆਂ ਸਾਡੀਆਂ ਸਕੇ ਜਾਣੇ ਔਰ ਉਹਦੇ ਤੋਂ ਗਾਂ ਪੰਦਰ ਜਦੋਂ ਦਾ ਡਿਮਾਂਡ ਲਿਆ ਗਿਆ ਉਹ ਕੀਤੀ ਗਈ ਪੰਦਰ ਖੁੱਲੇ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਜਿਹੜੀ ਸਾਡੀ ਆ ਉਹਦੇ ਵਿੱਚ ਉਹ ਬਾਈਕਲ ਜਿਹੜੇ ਆ ਮਕਸ਼ਾ ਕਲੋਂ ਪੱਥਰ ਤੋਂ ਜਿਹੜੀ ਕੀਤੀ ਉਹ ਕਮੈਂਡਰ ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੀ ਬੌਂਸ ਸੋਰਸਿੰਗ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕੰਫੈਸ਼ਨ ਸਟੇਟਮੈਂਟ ਆ ਉਹਦੇ ਆ ਹੋਪਲੇਸ ਆਪਰਾਮਾ ਦਫਤਰ ਨੰਬਰ 40 ਦੇ ਵਿੱਚੋਂ ਹੋ ਗਏ ਦੇਖਿਆ ਤੇ ਔਰ ਮਲੂਮ ਹੋਣ ਦੇ ਲਈ ਸਪੋਟ ਜਾ। ਜਿਹੜਾ ਬੇਸੀ ਹੈ ਜਿਹੜਾ ਸਰ ਇਹ ਕਿਹੜੀ ਜਗ੍ਹਾ ਦੇਖਣਾ ਹੈ ਇਹ ਅਜੇ ਤਾਂ ਇੰਨੇ ਸਾਰੇ ਵੈਕਲ ਟੋਰੀ ਜਗ੍ਹਾ ਤੇ ਡੰਪ ਕੀਤੇ ਹੋਏ ਨੇ। ਕੋਟੋ ਜਿਹੜੇ ਆ ਕਿਉਂਕਿ ਇਹਦੇ ਕਲਾਬ ਪਹਿਲਾਂ ਵੀ ਪਾਸੇ ਮੁਕਦਮੇ ਦਰਜ ਹੈਗੇ ਆ। 3-4 ਸੱਤੇ ਪਹਿਲਾਂ ਇਹਦੇ ਕਲਾਬ ਦੱਸਿਆ ਥੋਰੀ ਦੇ ਔਰ ਵੈਕਲ ਚੋਰੀ ਕਰਨ ਦਾ ਇਹ ਕੰਮ ਕਰਦਾ ਹੋਇਆ। ਉਹ ਹੁਣ ਦਾ ਫਰਦਲੇ ਕੋਪੋਕਿਸ਼ ਕਰ ਰਹੇ ਆ ਜੀ ਪਹਿਲੇ ਜਿਹੜੇ ਮਕਦਮੇ ਇਹਦੇ ਕਲੱਬ ਦੱਬ ਲੋਏ ਜਾਂ ਜਿਹੜੀ ਕਬਰੀ ਹੋਈ ਉਹ ਕਿੱਥੇ ਕਿੱਥੇ ਦੇਤੀ ਸੀ ਉਹ ਇੱਕ ਮਿੰਟ ਉਹ ਜਿਹੜੇ 9 ਮੋਟਰ ਦਾ ਕਲਪਾਣੇ ਕੋਟ ਤੋਂ 9 ਕਿੱਟਰ ਕਬਰ ਹੋਏ ਨੇ ਇੱਕ ਤਾਂ ਇਹਦੇ ਕੋਲ ਮੈਲੇ ਦੇ ਮਕਦਮਾ ਹੋ ਗਿਆ ਸੀ ਆਪੇ ਜਿਹੜੇ ਜਿਵਾਰਾ ਦੇ ਕਬਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਪਟਾਆ ਉੱਥੇ ਬੇਰਬਾਦ ਪੰਦ ਪਿਆ ਮਟਾਆ ਸੋਸਲ ਵਾਲੇ ਉਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਨੇ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਨਾਲ ਨਾਲ ਸਾਰੇ ਏਰੀਆ ਦੇ ਵਿੱਚ ਡੰਪ ਕਰੇ ਬਾਕੀ ਉਸ طرف طرف ਫਾਜ ਕੋਰ ਇੰਟਰੋਗੇਸ਼ਨ ਕਰ ਰਹੇ ਹੈ ਜੀ ਕਿਨੇ ਕਿ ਕੋਈ ਹੋਰ ਹੈ ਸਰ ਇਹਦਾ ਸਾਇਟ ਇਹ ਮੰਗਲਾ ਹੈ ਅਜੇ ਤਿੰਨ ਮਕਦਰਮੇ ਦੇ ਖਿਲਾਫ ਪਹਿਲਾਂ ਦਰਜ ਹੈ ਜੀ ਇਹਨਾਂ ਬੀਟ ਵੀ ਇਨਸਾਈਵ ਨੇ ਔਰ ਆਰਪੀਐਫ ਕੋਪੀਡੀਆ ਦਾ ਦਿੱਤੇ ਦੇ ਜੀ ਇਹਨਾਂ ਮੋਨੂ ਮਗਰਾ ਅਜੇ ਤਾਂ ਇਹ ਇਕੱਲਾ ਹੀ ਹੈ ਹੁਣ ਗਾਂ ਕੋਈ ਦਾ ਸਾਥੀ ਦੇਲੀ ਹੋਵੇ ਵੀ ਉਪਰ ਚੈੱਕ ਕਰਾਂਗੇ ਜੀ ਕੰਡਰ ਸਰ ਕਿਹੜੇ ਸਰਕਾਰ ਆਉਂਦੇ ਆ ਦੇ ਮੋੜ ਤੇ ਤੇਰੇ ਬੱਚੇ ਕਰਨ ਕਰਨ ਨਹੀਂ ਜਾਇਆ ਤੇ ਜਿਹੜੇ ਤੋਂ ਪਾਣੀ ਪਾਉਂਦੇ ਨੇ ਉਹਨਾਂ ਤੋਂ ਨਿਕਲਦੇ ਨੇ। ਸਭ ਤੋਂ ਪਿਆਸ ਨਹੀਂ ਜੇ। ਹੱਤਪਤੀ ਸਾਡੀ ਆਗਮਨੀ ਤੇ ਸਾਡੀ ਤੁਹਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾ ਰੋਡ ਤੇ ਵੀ ਹੈਗੀ ਆ। ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ। ਅਸਕੇ ਨੂੰ ਪਾਣੀ ਜਿਹੜੇ ਛੋਟੇ ਪਿੰਡਾਂ ਦੇ ਪਾਣੀ ਰਸਤੇ ਜਾਂਦੀ ਉਹਨੂੰ ਮਗਰ ਆ ਤੇ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਕਿੱਥੇ ਆਪਾਂ ਪਹਿਲਾਂ ਵੀ ਕਰਿਆ ਜਿਹੜੇ ਤਰਨਤਾਰਨ ਤੋਂ ਥੋੜੀ ਅਗੇ ਚੋਰੀ ਕਰਕੇ ਤਰਨਤਾਰਨ ਦੇ ਵਿੱਚ ਮੋਟਰਸਾਈਕਲ ਲਗਾ ਕੇ ਉਹਨੂੰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਕਾਫੀ ਆਪਾਂ ਪਿਛਲੇ ਗ੍ਰਾਮ ਵੀ ਅਸੀਂ ਅੱਛੇ ਤਾਮ ਵੀ ਕਵਲੀ ਕੀਤੀ ਤੇ ਇਹ ਵੀ ਵੈਸੇ ਉੱਧਰ ਦਾ ਹੀ ਰਹਿਣ ਵਾਲਾ ਆ ਠੀਕ ਕਰੀ ਔਰ ਮੋਟਰਸਾਈਕਲ ਵੀ ਉੱਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੋਸੰਗ ਵਾਲਾ ਜਿਹੜਾ ਅੱਗੇ ਤੋਂ ਤੇ ਦੱਸਦੇ ਇਹਦੀ ਉਗਾਇ ਨੇ ਪਰਤ ਰੇਖਣੀ ਸੀ ਕਿ ਜਨਾ ਕਿ ਜੇ ਨੂ ਨੋ ਪਾਕਾਇਦੀ ਪਰਸੇ ਦੇ ਨਾਮ ਤੇ ਇਨਕੁਇਰੀਸ਼ਨ ਦੇ ਵਿੱਚ ਚੈੱਕ ਕਰਾਂਗੇ ਜਿਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਬੈਕਗ੍ਰਾਉਂਡ ਹੈ ਬੇਸਿਕਲੀ ਜਿਹਨੂੰ ਮਗਰਾ ਜਿਹੜਾ ਹੁਣ ਤੱਕ ਅਸੀਂ ਫਸਕੇ ਹੋਏ ਹੋ ਕਮੈਂਡਰ ਔਰ ਇਹ ਸਰਵੇ ਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਕਪਨੀਏ ਜਿਹਨੂੰ ਰੈਸਟ ਪਾ ਕੇ ਜੇਲ੍ਹ ਭੇਜਿਆ ਗਿਆ ਬੇਲੋਂ ਤੋਂ ਬਾਹਰ ਆਇਆ ਇਹਨੇ ਨੇ ਚੋਰੀ ਕੀਤੀ ਇਹ ਦੇ ਖਿਲਾਫ ਤਿੰਨ ਮਕਦਮੇ ਆਲਰੇਡੀ ਪਹਿਲਾਂ ਦਰਜ ਆ ਚੁੱਕਾ ਹੈ ਦੋਤਾ ਹੈ ਦੋ। ਹੋਰ ਕੋਈ ਕੰਮ ਕਰਨੀ ਕਰਦਾ ਸਿਰਫ ਇਹ ਕਿ ਜਦੋਂ ਇਹਨੂੰ ਕਦੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਬਿਲਕੁਲ ਇੱਕ ਆਪ ਕੋਈ ਨਸ਼ੇ ਦੀ ਆਪ ਦੀ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕਿ ਸਾਹਮਣੇ ਆਈ। ਸਾਡੇ ਐਡੀਐਸਪੀ ਵੱਲੋਂ ਨੂੰ ਮਗਰ ਆ ਸਾਡੇ ਅੱਡੇ ਸੁਪੀ ਮਾੜਾ ਰੋਡ ਨਾਲ ਪੀਮੇ ਡਾਕੂਮੈਂਟ ਰਿਕਵਰੀ ਕੀਤੀ ਹੈ ਇੱਕ ਤੋਂ ਪੈਕਟ ਦਾ ਜੋਖ ਸੀ ਉਹਨੂੰ ਪੜਿਆ ਸੀ। ਉਹ ਤੋਂ ਬਾਅਦ ਉਹਦੇ ਖਿਲਾਫ ਫਾਇਰ ਨੰਬਰ 40 ਇੰਟਰਸੈਕਟ 202 310 2 ਉਹ ਤੇ 312 ਦੇ ਪੀਐਨਐਸ ਦੇ ਵਿੱਚ ਜਿਹੜਾ ਫਾਇਰ ਕਰ ਜਿਹੜੇ ਨਵੇਂ ਸਾਡੇ ਸੈਕਟਾਂ ਨੇ ਔਰ ਉਹਦੇ ਕੋਲ گا ਪੱਤਰ ਜਿਹਦਾ ਬਿਮਾਰ ਲਿਆ ਗਿਆ ਉਹ ਕੀਤੀ ਗਈ ਪੱਤਰ ਸੂਚੀ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਅੱਛੀ ਕੰਟੈਕਟ ਆ ਉਹਦੇ ਵਿੱਚ ਉਹ ਆਟੋਮੋਬਾਈਲ ਜਿਹੜੇ ਆ ਵਹੀਕਲ ਜਿਹੜੇ ਆ ਮੋਟਰਸਾਈਕਲ ਪਾਪ ਪਾਤਾ ਜਿਹੜੀ ਕਿਤੇ ਉਹ ਕਮੈਂਡਰ ਉਹ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੀ ਬੋਰਨ ਸੋਰਸਿੰਗ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਇਨਫੈਕਸ਼ਨ ਸਟੇਟਮੈਂਟ ਆਪਦੇ ਅਸੂਲ ਦੇ ਅਪਰਾਧਿਕ ਨੰਬਰ ਤਾਂ ਜਿਹੜੇ ਦੇਖਿਆ ਤੇ ਆ ਔਰ ਮਲੂਤ ਨੇ ਲਿਸਟ ਹੋ ਜਾ ਸਕਦੇ ਜਿਹੜਾ ਦੇਸ਼ੀ ਹੈ ਜਿਹੜਾ ਕਰੇ ਕਿਹੜੀ ਜਗ੍ਹਾ ਦੇਖਣਾ ਹੈ ਇਹ ਅਜੇ ਤਾਂ ਇੰਨੇ ਸਾਰੇ ਵਿਕਲਪ ਇੱਕੋ ਜਗ੍ਹਾ ਤੇ ਬੰਦ ਕੀਤੇ ਹੋਏ ਆ ਉਹ ਤੋਂ ਜਿਹੜੇ ਆ ਕਿਉਂਕਿ ਇਹਦੇ ਕੋਲ ਪਹਿਲਾਂ ਵੀ ਪਾਸੇ ਮੁਕੱਦਮੇ ਦਰਜ ਹੈਗੇ ਆ تین ਪਾਸੇ ਪਹਿਲਾਂ ਇਹਦੇ ਕੋਲ ਦਰਜ ਆ ਗੋਰੀ ਦੇ ਹੋਏ ਵਾਹਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਉਹ ਹੁਣ ਗਾਂ ਫਰਤ ਲੈ ਕੇ ਉਹ ਪੁੱਛੇ ਕਰ ਰਹੇ ਆ ਜੀ ਕਿ ਪਹਿਲੇ ਜਿਹੜੇ ਮੁਕੱਦਮੇ ਨੇ ਕਿ ਇਹਦੇ ਕੋਲ ਦਰਜ ਹੋਏ ਜਿਹੜੀ ਜਿਹੜੀ ਕਵਰੀ ਹੋਈ ਉਹ ਕਿੱਥੇ ਵਿਕੀ ਸੀ ਉਹ ਇੱਕ ਮਿੰਟ ਉਹ ਜਿਹੜੇ 9 ਮੋਟਰਸਾਈਕਲ ਆਪਣੇ ਕੋਲੋਂ 9 ਵਾਹਕਲ ਖਬਰ ਹੋਏ ਨੇ ਇੱਕ ਤਾਂ ਇਹਦੇ ਕੋਲ ਪਹਿਲੇ ਦਿਨ ਮੁਕੱਦਮਾ ਹੋ ਗਿਆ ਸੀ ਆਪ ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਢੰਗ ਕੀਤੇ ਸੀ ਪਟਾয়া ਉੱਥੇ ਬੇਰਬਾਦ ਬੰਦ ਪਿਆ ਪਟਾয়া ਸ ਇਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਨਾਲ-ਨਾਲ ਸਾਰੇ ਏਰੀਆ ਦੇ ਵਿੱਚ ਆਪਾਂ ਬਾਕੀ ਉਸ ਸਰਦਰ ਅਫਸਰ ਦਾ ਅਫਰਮੇਸ਼ਨ ਕਰ ਰਹੇ ਆ ਕਿ ਇਹਨੇ ਕਿਤੋਂ ਦਿੱਤਾ ਉਹ ਸਾਡੇ ਕੋਲ ਇਹ ਮਾਮਲਾ ਹੈ ਅੱਜ ਤਿੰਨ ਮਗਰਮੇ ਦੇ ਖਿਲਾਫ ਪਹਿਲਾਂ ਦਰਜ ਹੈ ਜੀ ਇਹਨਾਂ ਬੀਟ ਵੀ ਇਨਸਚਿਊਨਲ ਔਰ ਆਰਪੀਫ ਕੋਟ ਜੀ ਦਾ ਕੋਈ ਦੇਖਦੇ ਜੀ ਕੋਈ ਮੋਨੂ ਮਗਰਾ ਅਜੇ ਤਾਂ ਇਹ ਇਕੱਲਾ ਹੀ ਹੈ ਹੁਣ ਗਾਂਵ ਕੋਈ ਦਾ ਸਾਥੀ ਦੇਲੀ ਹੋਵੇ ਵੀ ਉੱਪਰ ਚੈੱਕ ਕਰਾਂਗੇ ਜੀ ਕੰ ਦਾ ਯਾਰ ਅਕਸਰ ਜਿਹੜੇ ਸਰਦਾਰ ਆਪਾਂ ਆਪਾਂ ਤੇ ਜਾਨਾ ਕਿ ਐਫ ਡੀ ਇਹ ਕੀ ਕਰਦਾ ਹੈ ਤੇ ਮੋਟਰ ਤੋਂ ਪੂਰੀ ਬੱਤੀ ਕਰਨ ਦਾ ਨਹੀਂ ਜਾਇਆ ਤੇ ਜਿਹੜੀ ਇਸ ਤਰ੍ਹਾਂ ਦੀ ਸਟਾਫ ਹੈ ਨਾ ਉਹਨੂੰ ਟੈਕਿੰਗ ਹੋਵੇ ਆਤਪਤੀ ਸਾਡੀ ਆਤਬੰਦੀ ਤੇ ਸਾਡੀ ਘਾਹ ਰੋਣ ਤੇ ਵੀ ਹੈਗੀ ਆ ਔਰ ਸਾਡੀ ਦਰਦਤਾ ਰੋਣ ਤੇ ਵੀ ਹੈਗੀ ਆ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਨੇਮ ਰੋਡ ਯੂਜ਼ ਨਹੀਂ ਕਰਦੇ ਇਹ ਪਾਣੀ ਜਿਹੜੇ ਛੋਟੇ ਪਿੰਡਾਂ ਦੇ ਪਾਣੀ ਰਸਤੇ ਜਾਂਦੀ ਉਹਨਾਂ ਨੂੰ ਮਗਰਾਂ ਤੇ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਪੁੱਛੀ ਆਪਾਂ ਪਹਿਲਾਂ ਵੀ ਜਿਹੜੇ ਤਰਨਤਾਰਨ ਕੋਟੀ ਆ ਕੇ ਚੋਰੀ ਕਰਕੇ ਤਰਨਤਾਰਨ ਦੇ ਵਿੱਚ ਮੋਟਰ ਲਗਾ ਕੇ ਉਹਨੂੰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਕਾਫੀ ਅਸੀਂ ਪਿਛਲੇ ਨਾ ਇਕਰਾਰ ਵੀ ਅਸੀਂ ਸੇਦਾਨ ਵੀ ਕਵਲੀ ਕੀਤੀ ਤੇ ਇਹ ਵੀ ਵੈਸੇ ਉੱਧਰ ਤਾਂ ਹੀ ਰਹਿਣ ਵਾਲਾ ਆ ਠੀਕ ਹੈ ਔਰ ਮੋਟਰਸਾਈਕਲ ਵੀ ਉੱਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੋਸੰਗ ਵਾਲਾ ਜਿਹੜਾ ਪੱਤੇ ਦੇ ਜਿਹੜਾ ਪੱਤੇ ਦੀ ਉਹ ਬਾਅਦ ਨੇ ਕੰਮ ਤੇ ਵੇਚਣੀ ਸੀ ਕਿਸਨਾ ਕੇਸ ਦੇ ਨੂਰ ਆਪਾਂ ਗਾਇਬੀ ਫੋਰਟਿਸ ਦੇ ਰਾਹ ਨੇ ਟਰੋਗਨ ਦੇ ਵਿੱਚ ਚੈੱਕ ਕਰਾਂਗੇ ਜਿਹਦੀ ਏਜ ਕਰੀਬ 3 ਸਾਲ ਦਾ ਹੈਗਾ ਜੀ ਬੈਕਗ੍ਰਾਉਂਡ ਇਹ ਜੀ ਬੇਸਿਕਲੀ ਮਨੂ ਮਗਰਾ ਜਿਹੜਾ ਹੁਣ ਤੱਕ ਅਸੀਂ ਫਸਕੇ ਸੀ ਹੋ ਇੱਕ ਮਿੰਟ ਹੋਰ ਇਹ ਸਰਵੇ ਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਕੰਮੇਦਾਰ ਨੇ ਗ੍ਰੈਸਟ ਪਾ ਕੇ ਨੂੰ ਜੇਲ੍ਹ ਭੇਜਿਆ ਗਿਆ ਬੇਲੋਂ ਤੋਂ ਬਾਹਰ ਆਇਆ ਗੇਰੇ ਨੇ ਚੋਰੀ ਕੀਤੀ ਇਹਦੇ ਖਲਾਫ ਤਿੰਨ ਮੁਕਾਦਮੇ ਆਲਰੇਡੀ ਪਹਿਲਾਂ ਦਰਜ ਆ ਚੌਥਾ ਆਇਆ ਦਰਜ ਹੋਇਆ ਹੋਰ ਕੋਈ ਕੰਮ ਕਰ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਕੋਈ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਬਿਲਕੁਲ ਲਗਾ ਕੋਈ ਨਸ਼ਾ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ